ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਮਿਹਰਾਮਤ ਕਰਦਿਆਂ ਹੋਇਆਂ ਬੜੀ ਬਖਸ਼ਿਸ਼ ਕੀਤੀ, ਆਪਣੀ ਬਾਣੀ ਦੇ ਨਾਲ ਸਾਨੂੰ ਜੋੜਿਆ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਲਯੁਗੀ ਜੀਵਾਂ ਦੇ ਕਲਿਆਣ ਵਾਸਤੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਬਖਸ਼ਿਸ਼ ਕੀਤੀ। ਆਪਾਂ ਪਿੱਛੇ ਪਹਿਲੇ ਭਾਗ ਦੇ ਵਿੱਚ ਸਰਵਣ ਕੀਤਾ ਸੀ, ਮਹਾਰਾਜ ਜੀ ਨੇ ਕਲਯੁਗ ਦਾ ਭਿਆਨਕ ਸਮਾਂ ਆਉਣ ਦਾ ਬਚਨ ਕੀਤਾ ਤੇ ਭਾਈ ਗੁਰਦਾਸ ਜੀ ਨੇ ਬੇਨਤੀ ਕੀਤੀ ਤਾਂ ਮਹਾਰਾਜ ਜੀ ਨੇ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਉਚਾਰਨ ਕੀਤੀ। ਇਹ ਕਾਰਨ ਆਪਾਂ ਪਿੱਛੇ ਸਰਵਣ ਕਰ ਚੁੱਕੇ ਹਾਂ। ਅੱਜ ਜੋ ਸੁਖਮਨੀ ਸਾਹਿਬ ਜੀ ਦੀ ਮਹਿਮਾ ਹੈ, ਵਡਿਆਈ ਹੈ, ਉਹਦਾ ਜ਼ਿਕਰ ਦਾਸ ਆਪ ਸੰਗਤਾਂ ਦੇ ਨਾਲ ਟੂਕ ਮਾਤਰ ਵਿੱਚ ਕਰੇਗਾ। ਬਾਣੀ ਦੀ ਮਹਿਮਾ ਕਹੀ ਨਹੀਂ ਜਾ ਸਕਦੀ, ਕਥਨ ਤੋਂ ਬਾਹਰ ਹੈ, ਪਰ ਫਿਰ ਵੀ ਜੋ ਸਾਡੇ ਵਿਦਵਾਨਾਂ ਨੇ ਕੁਝ ਅਨੁਭਵ ਕੀਤਾ, ਜੋ ਉਹਨਾਂ ਦੀ ਬੁੱਧੀ ਵਿੱਚ ਆਇਆ, ਉਹਦੇ ਅਨੁਸਾਰ ਦਾਸ ਬੇਨਤੀ ਕਰਦਾ। ਦੇਖੋ, ਸੁਖਮਨੀ ਸਾਹਿਬ ਜੀ ਦੀ ਜਿਹੜੀ ਬਾਣੀ ਹੈ ਨਾ, ਇਹ ਦਿਲ ਨੂੰ ਢਾਰਸ ਦੇਣ ਵਾਲੀ ਹੈ, ਦਿਮਾਗ ਦੇ ਉੱਤੇ ਅਸਰ ਕਰਦੀ ਹੈ, ਸੁਰਤ ਨੂੰ ਜਗਾਉਂਦੀ ਹੈ ਤੇ ਸੁਣਨ ਸਮਾਧ ਵਿੱਚ ਲੈ ਕੇ ਜਾਣ ਵਾਲੀ ਹੈ। ਹੁਣ ਤਾਂ ਜਿਹੜੇ ਸੁਖਮਨੀ ਸਾਹਿਬ ਜੀ ਦਾ ਪਾਠ ਸ਼ਰਧਾ ਭਾਵਨਾ ਨਾਲ ਕਰਨ ਵਾਲੇ ਆ ਨਾ, ਉਹਨਾਂ ਨੂੰ ਪਤਾ ਕਿ ਬਾਣੀ ਦੇ ਅੰਦਰ ਇੰਨੀ ਸ਼ਾਂਤੀ ਹੈ ਕਿ ਇਹ ਮਨੁੱਖ ਦੇ ਜਿੱਥੇ ਤਨ ਦੇ ਰੋਗ ਆ, ਉੱਥੇ ਮਨ ਦੇ ਰੋਗ ਵੀ ਹੁੰਦੇ। ਤੇ ਜਿਹੜੇ ਮਨ ਦੇ ਰੋਗ ਨੇ ਉਹਨਾਂ ਨੂੰ ਇਹ ਦੂਰ ਕਰਦੀ ਹੈ, ਕਿਉਂਕਿ ਮਨ ਮਨ ਦੇ ਰੋਗ ਜਿਹੜੇ ਮਾਨਸਿਕ ਰੋਗ ਆ, ਉਹਦੇ ਤੋਂ ਹੀ ਫਿਰ ਤਨ ਦੇ ਰੋਗ ਪੈਦਾ ਹੋ ਜਾਂਦੇ। ਤੇ ਜਦੋਂ ਕੋਈ ਵੀ ਸ਼ਰਧਾ ਭਾਵਨਾ ਨਾਲ ਇਸ ਬਾਣੀ ਨੂੰ ਪੜ੍ਹਦਾ ਤਾਂ ਉਹਦੇ ਮਾਨਸਿਕ ਰੋਗ ਆ ਜਿਹੜੇ ਉਹ ਕੱਟੇ ਜਾਂਦੇ।
ਮਹਾਰਾਜ ਜੀ ਨੇ ਬਚਨ ਵੀ ਕੀਤਾ ਨਾ, ਕਲ ਕਲੇਸ਼ ਤਨ ਮਾਹਿ ਮਿਟਾਵੋ, ਵੀ ਇਹ ਕਲੇਸ਼ਾਂ ਨੂੰ, ਦੁੱਖਾਂ ਨੂੰ ਖਤਮ ਕਰਨ ਵਾਲੀ ਹੈ। ਮਹਾਰਾਜ ਜੀ ਆਪ ਬਾਣੀ ਵਿੱਚ ਬਚਨ ਕਰਦੇ ਆ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਿਹੜੇ ਇਸ ਬਾਣੀ ਨੂੰ ਸੁਣਦੇ ਆ, ਪੜ੍ਹਦੇ ਆ, ਅਕਾਲ ਦੀ ਬਾਣੀ ਹੈ, ਦੁੱਖ ਦਲਿੱਦਰ ਦੂਰ ਹੋ ਜਾਂਦੇ। ਸੋ ਇਸ ਕਰਕੇ ਮਹਾਰਾਜ ਦੇ ਬਚਨਾਂ 'ਤੇ ਆਪਾਂ ਭਰੋਸਾ ਰੱਖ ਕੇ ਬਾਣੀ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਦੁੱਖ ਪਰਹਰ ਸੁਖ ਘਰ ਲੈ ਜਾਈ, ਵੀ ਦੁੱਖ ਪਰਹਰ, ਦੁੱਖ ਦੂਰ ਹੋ ਜਾਂਦੇ ਅਤੇ ਸੁੱਖ ਘਰ ਦੇ ਵਿੱਚ ਆ ਜਾਂਦਾ ਹੈ। ਸੋ ਇਸ ਕਰਕੇ ਇਹ ਜਿਹੜੀ ਬਾਣੀ ਹੈ ਨਾ, ਕੋਈ ਭਾਵੇਂ ਕੋਈ ਚੋਟ ਖਾਧੀ ਹੋਵੇ ਕਿਸੇ ਨੇ, ਕੋਈ ਹੱਥੋਂ ਨਿਕਲ ਗਏ ਹੋਣ ਨੌਜਵਾਨ, ਕੋਈ ਵਿਦਿਆਰਥੀ, ਉਹਨਾਂ ਵਾਸਤੇ ਇਹ ਸੁਖਮਨੀ ਸਾਹਿਬ ਦਾ ਪਾਠ ਬਹੁਤ ਸਹਾਇਤਾ ਕਰਦਾ। ਮਹਿਮਾ ਪ੍ਰਕਾਸ਼ ਦੇ ਕਰਤਾ ਨੇ ਸੁਖਮਨੀ ਸਾਹਿਬ ਦੀ ਮਹਿਮਾ ਗਾਈ, ਉਹ ਲਿਖੀ, ਸੁਖਮਨੀ ਨਾਮ ਗਿਆਨ ਪ੍ਰਵਾਹ, ਤਿਸ ਪ੍ਰਾਪਤ ਜਿਸ ਹੋਏ ਮਥਾਹ, ਤੇ ਤਾ ਕੇ ਗੁਣ ਮੁਖ ਕਹੇ ਨਾ ਬਣੇ, ਵਡਭਾਗੀ ਜੋ ਪਾਠ ਮੁਖ ਭਣੇ। ਜਬ ਪਹਿਰ ਰਾਤ ਪਿਛਲੀ ਰਹੇ, ਤਬ ਕਰ ਇਸ਼ਨਾਨ ਉਚਾਰ, ਸਰਬ ਪਦਾਰਥ ਤਿਸ ਮਿਲੇ, ਸਭ ਕਿਛ ਕਰੇ ਉਧਾਰ। ਇਹ ਸੁਖਮਨੀ ਸਾਹਿਬ ਦਾ ਇੱਕ ਐਸਾ ਰਤਨ ਹੈ ਜੋ ਅੰਦਰ ਦੀਆਂ ਕਿਰਨਾਂ ਨੂੰ ਰੁਸ਼ਨਾ ਦਿੰਦਾ ਹੈ। ਬਾਣੀ ਦੀਆਂ ਪੌੜੀਆਂ ਅੰਮ੍ਰਿਤ ਦੇ ਚਸ਼ਮੇ ਐਸੇ ਚੱਲਦੇ ਅੰਦਰ ਕਿ ਵਹਿ ਤੁਰਦੇ ਨੇ, ਵਿਰਾਗ ਦੇ ਵਿੱਚ ਆ ਜਾਂਦਾ। ਬਾਣੀ ਸੁਖਮਨੀ ਰਤਨ ਦਿਵ ਅਸਥੂਲਾ, ਤਾਮੇ ਚਲੇ ਅੰਮ੍ਰਿਤ ਕੇ ਕੂਲਾ। ਕਿ ਅੰਮ੍ਰਿਤ ਦੇ ਝਰਨੇ ਜਿਹੜੇ ਆ ਚੱਲ ਪੈਂਦੇ, ਚਸ਼ਮੇ ਚੱਲ ਪੈਂਦੇ ਆ। ਇਤਿਹਾਸ ਦੇ ਵਿੱਚ ਆਉਂਦਾ ਕਿ ਸ਼ਾਹਜਹਾਨ ਦੇ ਵਜ਼ੀਰੇ ਆਜ਼ਮ ਵਜ਼ੀਰ ਖਾਨ ਸੀ। ਇੱਕ ਤਾਂ ਵਜ਼ੀਦਾ ਹੋਇਆ ਨਾ, ਇੱਕ ਵਜ਼ੀਰ ਖਾਂ ਹੋਇਆ। ਉਹ ਵੀ ਰੋਜ਼ ਭਾਈ ਪਾਰੂ ਦੇ ਮੁਖੋਂ ਸੁਖਮਨੀ ਸਾਹਿਬ ਦਾ ਪਾਠ ਸੁਣ ਕੇ ਹੀ ਮੂੰਹ ਵਿੱਚ ਅੰਨ ਪਾਣੀ ਪਾਇਆ ਕਰਦਾ ਸੀ, ਉਹਦਾ ਰੋਗ ਦੂਰ ਹੋਇਆ ਸੀ। ਸੁਖਮਨੀ ਸੁੱਤੇ ਸੁੱਤੇ ਜੀਵਨ ਘੜੀ ਤੁਰੀ ਜਾਂਦੀ। ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ ਕਿ ਸੁਖਮਨੀ ਸਾਹਿਬ ਦਾ ਪਾਠ ਕੀਤਿਆਂ ਮਨ ਸੁਹਾਵਣੀ ਉਚਾਈ ਨੂੰ ਜਾ ਛੂੰਹਦਾ ਤੇ ਸਰੀਰ ਵੀ ਹੌਲਾ ਫੁੱਲ ਹੋ ਜਾਂਦਾ ਤੇ ਹੋਰ ਆਤਮਿਕ ਉਚਾਈਆਂ ਨੂੰ ਹਾਸਲ ਕਰ ਲੈਂਦਾ। ਪ੍ਰਿੰਸੀਪਲ ਤੇਜਾ ਸਿੰਘ ਨੇ ਇੱਕ ਕਿਤਾਬ ਲਿਖੀ ਸੀ ਇੰਗਲਿਸ਼ ਦੇ ਵਿੱਚ, ਸਾਮ ਆਫ ਪੀਸ।
ਤੇ ਉਹਨੇ ਉਹਨਾਂ ਨੇ ਲਿਖਿਆ ਵੀ ਸੁਖਮਨੀ ਜਿਹੜੀ ਆ ਨਾ, ਮਹਾਰਾਜ ਜੀ ਨੇ ਇਹੋ ਜਿਹੀ ਰਚਨਾ ਕੀਤੀ ਹੈ, ਤਰਤੀਬ ਰੱਖੀ ਹੈ ਕਿ ਅੰਦਰ ਨੂੰ ਝੰਜੋੜ ਕੇ ਰੱਖ ਦਿੰਦੀ, ਰੂਹਾਨੀ ਰੌ ਚੱਲ ਪੈਂਦੀ ਹੈ, ਅੰਦਰ ਦੀ ਮੈਲ ਨੂੰ ਹਰ ਕੇ ਨਾਸ ਕਰਕੇ ਜੀਵ ਦੇ ਅੰਦਰ ਉਤਸ਼ਾਹ ਪੈਦਾ ਕਰਦੀ ਹੈ ਉਸ ਸਿਰਜਣਹਾਰ ਨੂੰ ਮਿਲਣ ਦਾ। ਸੁਖਮਨੀ ਬਾਣੀ ਇਹੋ ਜਿਹੀ ਆ, ਕਹਿੰਦੇ ਪੜ੍ਹਦੇ ਪੜ੍ਹਦੇ ਨਾਲੋਂ ਨਾਲ ਦੁੱਖ ਮਿਟਾਈ ਜਾਂਦੀ ਹੈ ਤੇ ਸੁੱਖ ਭਰੀ ਜਾਂਦੀ ਹੈ। ਉਹ ਲਿਖਦੇ ਕਿ ਸਭ ਤੋਂ ਅਨੋਖੀ ਬਾਤ ਇਹ ਹੈ ਇਹਦੇ ਵਿੱਚ ਕਿ ਇਹ ਜਗਤ ਦੇ ਧੰਦਿਆਂ ਵਿੱਚ ਉਲਝੇ ਇਨਸਾਨਾਂ ਦੀਆਂ ਨਸਾਂ ਨੂੰ ਤਣਦੀ ਨਹੀਂ, ਤਣਾਅ ਨਹੀਂ ਕਦੇ ਘੇਰਦਾ। ਸੁਖਮਨੀ ਪੜ੍ਹਨ ਵਾਲਾ ਟੈਨਸ਼ਨ ਵਿੱਚ ਨਹੀਂ ਜਾਂਦਾ। ਇੱਥੇ ਹੀ ਬਸ ਨਹੀਂ, ਨਾਮ ਦੀ ਬੁਨਿਆਦ ਰੱਖੀ ਜਾਂਦੀ, ਨਾਮ ਦਾ ਮੀਂਹ, ਪ੍ਰੇਮ ਦੀਆਂ ਦੀਵਾਰਾਂ ਐਸੀਆਂ ਉਸਰਦੀਆਂ ਕਿ ਆਚਰਨ ਦੀ ਮਜ਼ਬੂਤ ਛੱਤ ਪੈ ਜਾਂਦੀ। ਫਿਰ ਆਪ ਮੁਹਾਰੇ ਦਿਲ ਕਰਦਾ ਸੇਵਾ ਕਰਨ ਨੂੰ, ਹਉਮੈ ਦਾ ਦਾਬ ਨਾ ਪਵੇ, ਦਾਗ ਨਾ ਲੱਗੇ, ਢੂੰਡ ਕੇ ਗੁਰਮੁਖਾਂ ਦੀ ਸੰਗਤ ਕਰਦਾ, ਸ਼ਬਦ ਸੋਹਲਾ ਗਾਉਂਦਾ ਤਾਂ ਕਿ ਨੀ ਨਾਮ ਦੀ ਨੀਂਹ ਟਿਕੀ ਰਵੇ। ਇਸ ਤਰ੍ਹਾਂ ਗੁ ਸੁਖਮਨੀ ਸਾਹਿਬ ਜਿਹੜਾ ਪੜ੍ਹਨ ਵਾਲਾ ਸਰਬ ਗੁਣ ਸੰਪੰਨ ਹੋ ਜਾਂਦਾ। ਨਿਕੋਲਿਸ ਨਾਮ ਦਾ ਇੱਕ ਸਾਮ ਆਫ ਪੀਸ ਦੇ ਮੁੱਖ ਬੰਦ ਵਿੱਚ ਉਹਨੇ ਲਿਖਿਆ ਕਿ ਸੁਖਮਨੀ ਸਾਹਿਬ ਦਿਲ ਟਟੋਲਣ ਦਾ ਆਲਾ ਕਿਹਾ ਉਹਨੇ। ਉਹਨੇ ਤਾਂ ਖਾਹਿਸ਼ ਵੀ ਪ੍ਰਗਟ ਕੀਤੀ ਸੀ ਨਿਕੋਲਿਸ ਨੇ ਕਿ ਜਦੋਂ ਮੈਨੂੰ ਦਫਨਾਇਆ ਜਾਵੇ ਨਾ, ਤਾਂ ਸੁਖਮਨੀ ਸਾਹਿਬ ਦਾ ਗੁਟਕਾ ਉਹਦੇ ਕਫਨ ਵਿੱਚ ਰੱਖਿਆ ਜਾਵੇ। ਇਹ ਉਹਨੇ ਆਪਣੀ ਆਖਰੀ ਇੱਛਾ ਜ਼ਾਹਰ ਜਿਹੜੀ ਕੀਤੀ ਸੀ। ਇਸ ਤਰ੍ਹਾਂ ਇਹ ਸੁਖਮਨੀ ਸਾਹਿਬ ਦਾ ਜਿਹੜਾ ਹੈ ਬਹੁਤ ਮਹਾਤਮ ਹੈ, ਕਿਉਂਕਿ ਅਕਾਲ ਦੀ ਬਾਣੀ, ਧੁਰ ਕੀ ਬਾਣੀ, ਮਹਿਮਾ ਕਹੀ ਨਹੀਂ ਜਾ ਸਕਦੀ ਸੁਖਮਨੀ ਸਾਹਿਬ ਦੀ। ਪਰ ਫਿਰ ਵੀ ਜੋ ਸਾਡੇ ਵਿਦਵਾਨਾਂ ਨੇ ਅਨੁਭਵ ਕੀਤਾ, ਦਾਸ ਨੇ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ। ਸੋ ਅੱਗੇ ਜਿਸ ਤਰ੍ਹਾਂ ਮਹਾਰਾਜ ਜੀ ਸੇਵਾ ਲੈਣਗੇ, ਆਪਾਂ ਉਸੇ ਤਰ੍ਹਾਂ ਹੀ ਮਹਾਰਾਜ ਦੀ ਰਜ਼ਾ ਵਿੱਚ ਰਹਿ ਕਰਕੇ ਕਾਰਜ ਕਰਾਂਗੇ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।